ਆਹ ਯਾਦਗਾਰ ਬਣਾਓ, ਚਾਰ ਪੰਜ ਮੰਗਾਂ ਲੈ ਕੇ ਤੇ ਜੁਡੀਸ਼ੀਅਲ ਇਨਕੁਆਇਰੀ ਕਰਾਓ ਸਾਰੀ ਇਸ ਇਨਕੁਆਇਰੀ ਦੀ। ਉਹ ਸਾਰੀਆਂ ਤਕਰੀਬਨ ਉਹ ਸਸਪੈਂਡ, ਉਹਨੂੰ ਕੱਢ ਦਿੱਤਾ ਉੱਥੋਂ, ਐਸਐਸਪੀ ਨੂੰ ਵੀ, ਡੀਐਸਪੀ ਨੂੰ ਵੀ, ਐਸਡੀਐਮ ਨੂੰ ਵੀ, ਔਰ ਉਹ ਕਰ ਦਿੱਤਾ ਆਪਣਾ ਜੁਡੀਸ਼ੀਅਲ ਇਨਕੁਆਇਰੀ, ਗੁਜਰਾਲ ਕਮਿਸ਼ਨ ਦੀ ਜੁਡੀਸ਼ੀਅਲ ਇਨਕੁਆਇਰੀ ਉਹਨਾਂ ਨੇ ਬਿਠਾ ਦਿੱਤੀ। ਉਹ ਅਸੀਂ ਵਾਪਸ ਲੈ ਲਈ। ਉਸ ਮੌਕੇ ਦੇ ਉੱਤੇ ਮੈਨੂੰ ਹਟਾਤਾ ਮੈਨੂੰ, ਮੈਂ ਬੈਠਾ ਸੀ ਭੁੱਖ ਹੜਤਾਲ ਤੇ। ਉਸ ਵਕਤ ਅਸੀਂ ਜਿਹੜੀਆਂ ਦੱਸਣ ਵਾਲੀ ਗੱਲ ਹੈ ਵੀ ਲੈਫਟ ਵਾਲੀਆਂ ਅਸੀਂ ਤਿੰਨ ਜਥੇਬੰਦੀਆਂ ਲੜ ਰਹੇ ਸੀ।
ਅੱਛਾ ਜੀ।
AISF, SFI, Taggar ਵਗੈਰਾ ਸਾਰੇ ਸਾਡੇ ਕੁਲੀਗ ਸੀਗੇ, ਔਰ ਪ੍ਰਿਥੀਪਾਲ ਰੰਧਾਵਾ PSU, CPI ML ਦਾ ਲੀਡਰ ਸੀ, PSU ਸੀ। ਇਹਨਾਂ ਨੇ ਫਿਰ ਇਸ ਗੱਲ ਤੋਂ ਸਟੂਡੈਂਟ ਮੂਵਮੈਂਟ ਹੁੰਦੀ ਹੈ, ਰਿਜ਼ੈਂਟਮੈਂਟ ਕਰਕੇ ਵੀ ਨਹੀਂ ਅਸੀਂ ਸਹਿਮਤ ਨਹੀਂ, ਹੜਤਾਲ ਫਿਰ ਉਹ ਕਾਫੀ ਆਪ ਵੀ ਦੀ ਸਾਡੀ ਕੰਟਰੋਵਰਸੀ ਵੀ ਹੋਈ, ਚੱਲੀ ਵੀ ਥੋੜ੍ਹਾ ਚਿਰ ਚੱਲੀ ਵੀ। ਅੱਛਾ, ਅਲਟੀਮੇਟਲੀ ਪ੍ਰਿਥੀਪਾਲ ਦੀ ਕੰਟਰੋਵਰਸੀ ਲੋਕਲ ਹੋ ਗਈ, ਉਹ ਮਾਰ ਦਿੱਤਾ ਗਿਆ, ਸ਼ਹੀਦ ਹੋ ਗਿਆ, ਉਹ ਗੱਲ ਵੱਖਰੀ ਹੈ। ਸੋ this is situation.
ਤੇ ਬਰਾੜ ਸਾਹਿਬ, ਤੁਸੀਂ ਨਕਸਲਾਈਟ ਮੂਵਮੈਂਟ ਦਾ ਦੌਰ ਕਿੰਨਾ ਕੁ ਨੇੜਿਓਂ ਦੇਖਿਆ?
ਹਾਂਜੀ, ਕਿਵੇਂ?
ਨਕਸਲਾਈਟ ਮੂਵਮੈਂਟ ਦਾ ਦੌਰ ਕਿੰਨਾ ਕੁ, ਉਹ ਕਿੰਨਾ ਕੁ ਨੇੜਿਓਂ ਦੇਖਿਆ ਤੁਸੀਂ?
ਅਸੀਂ ਦੇਖੋ ਸਟੂਡੈਂਟ ਮੂਵਮੈਂਟ ਵਿੱਚ ਹੀ ਦੇਖਿਆ। ਸਟੂਡੈਂਟ ਮੂਵਮੈਂਟ ਉਹਨਾਂ ਦਿਨਾਂ 'ਚ ਇੱਕ ਤਾਂ ਇਹ ਸਟੂਡੈਂਟ ਮੂਵਮੈਂਟ 'ਚ ਆ ਗਏ ਸੀ, ਉਹਨਾਂ ਦਿਨਾਂ ਦੇ ਵਿੱਚ ਹੀ ਇਹ ਨਕਸਲਾਈਟ ਮੂਵਮੈਂਟ ਕਾਫੀ ਅਪਸਰਜ ਸੀ ਪੰਜਾਬ ਸੀ, ਜਾਂ ਬੂਝਾ ਸਿੰਘ ਵੀ ਮਾਰਿਆ ਗਿਆ ਜਾਂ ਇਸ ਤਰ੍ਹਾਂ ਵੱਡੇ ਲੀਡਰ ਵੀ ਸੀ ਕਈ। ਕਮਿਊਨਿਸਟਾਂ ਦੀ ਸਪਲਿਟ ਹੋ ਗਈ CPM CPI ਵਿੱਚੋਂ, ਇਹ ਨਕਸਲਾਈਟ ਲੋਕ ਲੀਡਰ ਗਏ। ਬਾਬਾ ਬੂਝਾ ਸਿੰਘ ਵਰਗੇ ਵੱਡੇ ਲੀਡਰ ਸੀਗੇ, ਸੁਤੰਤਰ ਹੋਣਾਂ ਦੇ ਨਾਲ ਹੁੰਦੇ ਸੀਗੇ, ਤਕੜੇ ਲੀਡਰ ਸੀਗੇ। ਔਰ ਨਾਗਾ ਰੈਡੀ ਜਾਂ ਹੋਰ ਬਹੁਤ ਸਾਰੇ ਸਾਊਥ ਦੇ ਸੀ, ਉਹਨਾਂ ਦੇ ਨਾਂ ਥੱਲੇ ਇਹ ਮੂਵਮੈਂਟ ਵਧੀ। ਇਹ ਮੂਵਮੈਂਟ, ਪਰ ਇਹ ਮੂਵਮੈਂਟ ਛੇਤੀ ਸਪਰੈਸ, ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ, ਅਸ਼ਵਨੀ ਕੁਮਾਰ ਸੀਗਾ DGP, ਉਸ ਨੇ ਬਹੁਤ ਰਿਪਰੈਸ਼ਨ ਕੀਤੀ, ਬਹੁਤ ਰਿਪਰੈਸ਼ਨ ਕੀਤਾ।
ਅਸ਼ਵਨੀ ਕੁਮਾਰ ਨੇ?
ਹਾਂਜੀ, ਅਸ਼ਵਨੀ ਕੁਮਾਰ ਨੇ ਬਹੁਤ, ਉਸ ਨੇ ਬਹੁਤ ਲੋਕ ਮਾਰੇ।
ਅਸ਼ਵਨੀ ਕੁਮਾਰ ਨੇ।
ਉਸੇ ਟਾਈਮ 'ਚ ਬੂਝਾ ਸਿੰਘ ਸ਼ਹੀਦ ਹੋਇਆ, ਖਟਕੜ ਕਲਾਂ ਤੇ ਬਹੁਤ ਸਾਰੇ, ਇਹ ਬਾਅਦ 'ਚ ਹੁੰਦੇ ਤਾਂ ਅੱਤਵਾਦੀ ਦੌਰ 'ਚ, ਵੈਸੇ ਪਹਿਲਾਂ ਬਹੁਤ ਸਾਰੇ ਮਾਰੇ ਗਏ।